ਦੋਸਤੋ, ਤੁਹਾਡਾ ਸਾਡੇ ਚੈਨਲ ਤੇ ਨਿੱਘਾ ਸਵਾਗਤ ਹੈ। ਕਰਦੇ ਹਾਂ ਜੀ ਅੱਜ ਦੀ ਕਹਾਣੀ ਸ਼ੁਰੂ। ਮੇਰਾ ਨਾਮ ਰਜਿੰਦਰ ਆ, ਮੇਰੀ ਉਮਰ 50 ਕੁ ਸਾਲ ਆ ਤੇ ਮੈਂ ਪਿੰਡ ਵਿੱਚ ਰਹਿੰਦਾ ਹਾਂ। ਮੇਰਾ ਬੇਟਾ ਕੰਮ ਦੀ ਵਜ੍ਹਾ ਨਾਲ ਸ਼ਹਿਰ ਵਿੱਚ ਰਹਿੰਦਾ ਹੈ। 4 ਸਾਲ ਪਹਿਲਾਂ ਉਸ ਦਾ ਵਿਆਹ ਹੋ ਗਿਆ ਸੀ। ਇੱਕ ਦਿਨ ਮੈਂ ਸੋਚਿਆ ਕਿ ਮੈਂ ਉਸ ਨੂੰ ਤੇ ਉਸ ਦੀ ਪਤਨੀ ਨੂੰ ਦੇਖਣ ਦੇ ਲਈ ਸ਼ਹਿਰ ਜਾਵਾਂ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੇਰਾ ਬੇਟਾ ਘਰੇ ਨਹੀਂ ਸੀ ਤੇ ਬਹੂ ਘਰ ਵਿੱਚ ਇਕੱਲੀ ਸੀ। ਜਿਵੇਂ ਹੀ ਮੈਂ ਘਰੇ ਪਹੁੰਚਿਆ, ਬਹੂ ਨੇ ਮੈਨੂੰ ਦੇਖਿਆ ਤੇ ਮੁਸਕਰਾਉਂਦੇ ਹੋਏ ਕਿਹਾ, "ਪਾਪਾ ਜੀ, ਇੰਨੀ ਦੂਰ ਤੋਂ ਤੁਹਾਨੂੰ ਸਾਡੀ ਯਾਦ ਕਿਵੇਂ ਆਈ?" ਮੈਂ ਹੱਸਦੇ ਹੋਏ ਜਵਾਬ ਦਿੱਤਾ, "ਬਹੂ, ਤੂੰ ਜਾਣਦੀ ਐ ਮੈਂ ਕਿੰਨੀ ਦੂਰ ਰਹਿੰਦਾ ਹਾਂ। ਹੁਣ ਮੇਰੀ ਉਮਰ ਹੋ ਗਈ ਆ ਤੇ ਆਉਣ ਜਾਣ ਦੇ ਲਈ ਬਹੁਤ ਸੋਚ ਵਿਚਾਰ ਕਰਨਾ ਪੈਂਦਾ ਹੈ, ਪਰ ਤੈਨੂੰ ਤੇ ਮੇਰੇ ਬੇਟੇ ਨੂੰ ਦੇਖਣ ਦਾ ਮਨ ਹੋਇਆ, ਇਸ ਲਈ ਆ ਗਿਆ।" ਬਹੂ ਨੇ ਕਿਹਾ, "ਸਹੀ ਹੈ ਪਾਪਾ ਜੀ, ਹੁਣ ਜਦੋਂ ਤੁਸੀਂ ਆ ਹੀ ਗਏ ਹੋ ਤਾਂ ਕੁਝ ਦਿਨ ਸਾਡੇ ਨਾਲ ਰਹੋ। ਇਸ ਤਰ੍ਹਾਂ ਹੀ 2-3 ਦਿਨ ਵਿੱਚ ਵਾਪਸ ਨਾ ਜਾਇਓ।" ਮੈਂ ਉਸ ਦੀਆਂ ਗੱਲਾਂ ਮੰਨਦੇ ਹੋਏ ਕਿਹਾ, "ਬਹੂ, ਹੁਣ ਮੈਂ 2-3 ਮਹੀਨੇ ਇੱਥੇ ਰੁਕਣ ਦਾ ਸੋਚ ਕੇ ਆਇਆ ਹਾਂ।" ਮੇਰੀ ਗੱਲ ਸੁਣ ਕੇ ਬਹੂ ਹੱਸਣ ਲੱਗੀ ਤੇ ਬੋਲੀ, "ਪਾਪਾ, ਤੁਸੀਂ ਤਾਂ ਹੁਣ ਪਹਿਲਾਂ ਤੋਂ ਜ਼ਿਆਦਾ ਜਵਾਨ ਲੱਗਦੇ ਹੋ। ਪਿੰਡ ਦਾ ਖਾਣਾ ਬਹੁਤ ਚੰਗਾ ਹੁੰਦਾ, ਇਸੇ ਤਰ੍ਹਾਂ ਤਾਂ ਤੁਸੀਂ ਫਿੱਟ ਲੱਗਦੇ ਹੋ।" ਮੈਂ ਵੀ ਹੱਸਦੇ ਹੋਏ ਕਿਹਾ, "ਬਹੂ, ਪਿੰਡਾਂ ਦਾ ਖਾਣਾ ਤੇ ਕੰਮਕਾਜ ਦਾ ਅਸਰ ਹੈ। ਹੁਣ ਇਹ ਦੱਸ, ਮੇਰਾ ਬੇਟਾ ਕਿੱਥੇ ਹੈ? ਮੈਂ ਉਸ ਨੂੰ ਬਹੁਤ ਦਿਨਾਂ ਤੋਂ ਨਹੀਂ ਦੇਖਿਆ, ਉਹ ਕਿੱਥੇ ਗਿਆ?" ਮੇਰੀ ਗੱਲ ਸੁਣਦੇ ਹੀ ਬਹੂ ਦਾ ਚਿਹਰਾ ਉਦਾਸ ਹੋ ਗਿਆ। ਉਸ ਦੀ ਉਦਾਸੀ ਦੇਖ ਕੇ ਮੈਂ ਤੁਰੰਤ ਪੁੱਛਿਆ, "ਕੀ ਹੋਇਆ ਬਹੂ, ਤੂੰ ਅਚਾਨਕ ਉਦਾਸ ਕਿਉਂ ਹੋ ਗਈ?" ਜਦੋਂ ਮੈਂ ਬਹੂ ਨੂੰ ਬੇਟੇ ਦੇ ਬਾਰੇ ਪੁੱਛਿਆ ਤਾਂ ਉਹ ਕੁਝ ਚੁੱਪ ਰਹੀ, ਫਿਰ ਹੌਲੀ ਜਿਹੀ ਬੋਲੀ, "ਪਾਪਾ, ਮੈਂ ਤੁਹਾਨੂੰ ਕੀ ਦੱਸਾਂ, ਕੁਝ ਦਿਨ ਪਹਿਲਾਂ ਸਾਡਾ ਝਗੜਾ ਹੋਇਆ ਤੇ ਉਹ ਗੁੱਸੇ ਵਿੱਚ ਘਰ ਛੱਡ ਕੇ ਕਿਤੇ ਚਲੇ ਗਏ।" ਇਹ ਸੁਣ ਕੇ ਮੈਂ ਹੈਰਾਨ ਹੋ ਗਿਆ। ਮੈਂ ਕਿਹਾ, "ਤੂੰ ਕੀ ਕਹਿ ਰਹੀ ਹੈ ਬਹੂ, ਮੇਰਾ ਬੇਟਾ ਘਰ ਛੱਡ ਕੇ ਚਲਾ ਗਿਆ? ਇਹ ਕਿਵੇਂ ਹੋ ਸਕਦਾ?" ਬਹੂ ਨੇ ਦੁਖੀ ਹੋ ਕੇ ਕਿਹਾ, "ਪਾਪਾ, ਤੁਸੀਂ ਆਪਣੇ ਬੇਟੇ ਨੂੰ ਨਹੀਂ ਪਹਿਚਾਣਦੇ, ਉਹ ਮੈਨੂੰ ਪਿਆਰ ਨਹੀਂ ਕਰਦੇ। ਸਾਡੇ ਵਿਆਹ ਨੂੰ 4 ਸਾਲ ਹੋ ਗਏ ਨੇ, ਪਰ ਉਹਨਾਂ ਨੇ ਮੈਨੂੰ ਕਦੇ ਖੁਸ਼ ਨਹੀਂ ਰੱਖਿਆ। ਉਹ ਹਮੇਸ਼ਾ ਆਪਣੇ ਕੰਮ ਵਿੱਚ ਹੀ ਬਿਜ਼ੀ ਰਹਿੰਦੇ ਨੇ ਤੇ ਮੇਰੀਆਂ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਤੁਸੀਂ ਹੀ ਦੱਸੋ ਕਿ ਮੈਨੂੰ ਆਪਣੇ ਪਤੀ ਦਾ ਪਿਆਰ ਤੇ ਸੁੱਖ ਪਾਉਣ ਦਾ ਹੱਕ ਹੈ ਕਿ ਨਹੀਂ? ਮੇਰੀਆਂ ਇੱਛਾਵਾਂ ਨੇ, ਮੇਰਾ ਵੀ ਮਨ ਆ, ਮੈਨੂੰ ਵੀ ਉਹਨਾਂ ਦਾ ਸਾਥ ਚਾਹੀਦਾ, ਉਹਨਾਂ ਦਾ ਸਮਾਂ ਚਾਹੀਦਾ। ਉਸ ਦੀਆਂ ਗੱਲਾਂ ਸੁਣ ਕੇ ਮੈਂ ਡੂੰਘੀ ਸੋਚ ਵਿੱਚ ਪੈ ਗਿਆ। ਮੈਂ ਕਿਹਾ, "ਪਰ ਬਹੂ, ਤੂੰ ਇਹ ਪਹਿਲਾਂ ਕਿਉਂ ਨਹੀਂ ਦੱਸਿਆ? ਜੇ ਤੈਨੂੰ ਪਰੇਸ਼ਾਨੀ ਸੀ ਤਾਂ ਮੈਨੂੰ ਦੱਸਣ ਵਿੱਚ ਦੇਰੀ ਕਿਉਂ ਕੀਤੀ?" ਬਹੂ ਨੇ ਉਦਾਸ ਹੋ ਕੇ ਕਿਹਾ, "ਪਾਪਾ, ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਵਜ੍ਹਾ ਨਾਲ ਕਿਸੇ ਨੂੰ ਵੀ ਦੁੱਖ ਮਿਲੇ। ਮੈਂ ਸੋਚਿਆ ਕਿ ਸਮੇਂ ਦੇ ਨਾਲ ਸਭ ਠੀਕ ਹੋ ਜਾਵੇਗਾ, ਪਰ ਹੁਣ ਹਾਲਾਤ ਹੋਰ ਹੀ ਵਿਗੜ ਗਏ ਨੇ।
ਮੈਂ ਬਹੂ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਠੀਕ ਹੈ, ਹੁਣ ਚਿੰਤਾ ਨਾ ਕਰ, ਮੈਨੂੰ ਮੇਰੇ ਬੇਟੇ ਦਾ ਪਤਾ ਲਗਾਉਣ ਦੇ, ਮੈਂ ਉਸ ਨੂੰ ਲੱਭ ਕੇ ਇੱਥੇ ਲੈ ਕੇ ਆਊਂਗਾ। ਤਾਂ ਬਹੂ ਨੇ ਕਿਹਾ, ਪਾਪਾ, ਉਹਨਾਂ ਦੇ ਆਫਿਸ ਦੇ ਦੋਸਤ ਦਾ ਫੋਨ ਆਇਆ ਸੀ। ਉਹਨਾਂ ਨੇ ਦੱਸਿਆ ਕਿ ਤੁਹਾਡਾ ਬੇਟਾ ਫਿਲਹਾਲ ਉਹਨਾਂ ਦੇ ਨਾਲ ਹੈ, ਸ਼ਾਇਦ ਉਹ ਗੁੱਸੇ ਵਿੱਚ ਹੈ ਤੇ ਸਮਾਂ ਲੈਣਾ ਚਾਹੁੰਦਾ। ਮੈਂ ਵੀ ਉਸ ਦੀ ਗੱਲ ਸੁਣੀ ਤੇ ਸਮਝਿਆ। ਬਹੂ, ਤੈਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਮੈਂ ਉਸ ਨਾਲ ਗੱਲ ਕਰੂੰਗਾ ਤੇ ਸਭ ਠੀਕ ਕਰ ਦੇਵਾਂਗਾ। ਫਿਰ ਬਹੂ ਨੇ ਗੱਲ ਬਦਲਦੇ ਹੋਏ ਕਿਹਾ, ਪਾਪਾ ਜੀ, ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਦੱਸੋ ਇੱਥੇ ਆ ਕੇ ਤੁਹਾਨੂੰ ਕਿਵੇਂ ਲੱਗ ਰਿਹਾ? ਮੈਂ ਮੁਸਕਰਾਉਂਦੇ ਹੋਏ ਕਿਹਾ, ਬਹੂ, ਇੱਥੇ ਆ ਕੇ ਤਾਂ ਚੰਗਾ ਹੀ ਲੱਗ ਰਿਹਾ, ਪਰ ਤੇਰੀਆਂ ਗੱਲ ਸੁਣ ਕੇ ਤਾਂ ਮੇਰਾ ਮਨ ਭਾਰਾ ਜਿਹਾ ਹੋ ਗਿਆ। ਫਿਰ ਵੀ ਤੈਨੂੰ ਦੇਖ ਕੇ ਚੰਗਾ ਲੱਗ ਰਿਹਾ, ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਇਹ ਸੁਣ ਕੇ ਬਹੂ ਥੋੜ੍ਹੀ ਸ਼ਰਮਾ ਗਈ ਤੇ ਬੋਲੀ, ਤਾਂ ਕੀ ਪਹਿਲਾਂ ਮੈਂ ਸੋਹਣੀ ਨਹੀਂ ਲੱਗਦੀ ਸੀ? ਮੈਂ ਹੱਸਦੇ ਹੋਏ ਕਿਹਾ, ਪਹਿਲਾਂ ਵੀ ਤੂੰ ਸੋਹਣੀ ਸੀ, ਪਰ ਹੁਣ ਤੂੰ ਪਹਿਲਾਂ ਤੋਂ ਕਿਤੇ ਜ਼ਿਆਦਾ ਸੋਹਣੀ ਲੱਗ ਰਹੀ ਹੈ। ਸ਼ਾਇਦ ਇਹ ਮੇਰੀ ਉਮਰ ਦਾ ਅਸਰ ਹੈ ਕਿ ਮੈਂ ਚੀਜ਼ਾਂ ਨੂੰ ਹੋਰ ਹੀ ਜ਼ਿਆਦਾ ਮਹਿਸੂਸ ਕਰ ਰਿਹਾ। ਮੇਰੀ ਨੂੰਹ ਸੁਭਾਅ ਵਿੱਚ ਹੀ ਬਹੁਤ ਖੁੱਲ੍ਹੀ ਸੀ ਤੇ ਖੁਸ਼ ਮਿਜ਼ਾਜ ਸੀ। ਮੈਂ ਜੋ ਕੁਝ ਵੀ ਕਿਹਾ, ਉਸ ਨੇ ਉਸ ਨੂੰ ਸਹਿਜਤਾ ਨਾਲ ਲਿਆ। ਨਾ ਤਾਂ ਉਹ ਮੇਰੀਆਂ ਗੱਲਾਂ ਦਾ ਬੁਰਾ ਮੰਨਦੀ ਸੀ ਤੇ ਨਾ ਹੀ ਉਹਨਾਂ ਤੋਂ ਕੋਈ ਸ਼ਰਮ ਮਹਿਸੂਸ ਕਰਦੀ ਸੀ। ਉਹ ਸਹਿਜਤਾ ਨਾਲ ਹੱਸਦੀ ਤੇ ਖੁੱਲ੍ਹ ਕੇ ਗੱਲ ਕਰਦੀ ਸੀ। ਥੋੜ੍ਹੀ ਦੇਰ ਬਾਅਦ ਬਹੂ ਨੇ ਮੁਸਕਰਾਉਂਦੇ ਹੋਏ ਕਿਹਾ, ਪਾਪਾ ਜੀ, ਇੱਕ ਗੱਲ ਪੁੱਛਾਂ? ਮੈਂ ਕਿਹਾ, ਪੁੱਛ ਬਹੂ, ਜੋ ਵੀ ਪੁੱਛਣਾ ਹੈ। ਉਹ ਬੋਲੀ, ਮੰਮੀ ਦੀ ਮੌਤ ਤੋਂ ਬਾਅਦ ਤੁਸੀਂ ਕਦੇ ਕਿਸੇ ਦੇ ਸਾਥ ਦਾ ਆਨੰਦ ਲਿਆ? ਉਸ ਦਾ ਸਵਾਲ ਸੁਣ ਕੇ ਮੈਂ ਕੁਝ ਪਲ ਦੇ ਲਈ ਚੁੱਪ ਰਹਿ ਗਿਆ। ਫਿਰ ਹੱਸਦੇ ਹੋਏ ਬੋਲਿਆ, ਬਹੂ, ਤੂੰ ਜਾਣਦੀ ਐ ਮੈਂ ਨਵੀਂ ਉਮਰ ਦੀਆਂ ਕੁੜੀਆਂ ਵਿੱਚ ਕੋਈ ਰੁਚੀ ਨਹੀਂ ਰੱਖਦਾ। ਮੈਨੂੰ ਤਾਂ ਤੇਰੇ ਵਰਗੀ ਹੀ ਉਮਰ ਦੀਆਂ ਔਰਤਾਂ ਪਸੰਦ ਨੇ। ਮੇਰੇ ਜਵਾਬ ਤੇ ਉਹ ਥੋੜ੍ਹਾ ਹੈਰਾਨ ਹੋਈ ਤੇ ਫਿਰ ਸ਼ਰਾਰਤੀ ਅੰਦਾਜ਼ ਵਿੱਚ ਬੋਲੀ, ਹਾਂ, ਮੈਨੂੰ ਪਤਾ ਹੈ, ਸ਼ਾਇਦ ਇਹੀ ਵਜ੍ਹਾ ਹੈ ਕਿ ਤੁਸੀਂ ਹਮੇਸ਼ਾ ਮੇਰੇ ਪਿੱਛੇ-ਪਿੱਛੇ ਘੁੰਮਦੇ ਰਹਿੰਦੇ ਹੋ। ਮੈਂ ਮੁਸਕਰਾਉਂਦੇ ਹੋਏ ਕਿਹਾ, ਬਹੂ, ਮੈਂ ਭਲਾਂ ਹੀ ਇੰਨੇ ਦਿਨਾਂ ਤੋਂ ਤੇਰੇ ਤੋਂ ਦੂਰ ਸੀ, ਪਰ ਮੇਰਾ ਮਨ ਹਮੇਸ਼ਾ ਤੇਰੇ ਹੀ ਬਾਰੇ ਵਿੱਚ ਸੋਚਦਾ ਰਿਹਾ। ਤੇਰੀ ਚਿੰਤਾ, ਤੇਰੀ ਖੁਸ਼ੀ ਤੇ ਤੇਰੀਆਂ ਗੱਲਾਂ ਸਭ ਮੇਰੇ ਮਨ ਵਿੱਚ ਹੀ ਰਹਿੰਦੀਆਂ ਸੀ। ਮੇਰੀ ਗੱਲ ਸੁਣ ਕੇ ਬਹੂ ਨੇ ਪਹਿਲੀ ਵਾਰ ਹਲਕੀ ਜਿਹੀ ਸ਼ਰਮ ਮਹਿਸੂਸ ਕੀਤੀ। ਉਹ ਥੋੜ੍ਹੀ ਮੁਸਕਰਾਈ ਤੇ ਬਿਨਾਂ ਕੁਝ ਕਹੇ ਉੱਥੋਂ ਚਲੀ ਗਈ। ਇੱਕ ਦਿਨ ਮੈਂ ਆਪਣੀ ਬਹੂ ਦੇ ਕਮਰੇ ਵਿੱਚ ਗਿਆ। ਜਦੋਂ ਮੈਂ ਅੰਦਰ ਪਹੁੰਚਿਆ ਤਾਂ ਦੇਖਿਆ ਕਿ ਉਹ ਆਪਣੇ ਲੈਪਟਾਪ ਤੇ ਕੁਝ ਦੇਖ ਰਹੀ ਸੀ। ਉਹ ਸਕਰੀਨ ਤੇ ਇੰਨੀ ਧਿਆਨ ਨਾਲ ਦੇਖ ਰਹੀ ਸੀ ਕਿ ਉਸ ਨੂੰ ਮੇਰੇ ਕਮਰੇ ਵਿੱਚ ਆਉਣ ਦਾ ਪਤਾ ਨਾ ਲੱਗਿਆ। ਮੈਂ ਸਹਿਜਤਾ ਨਾਲ ਪੁੱਛਿਆ, ਬਹੂ, ਤੂੰ ਕੀ ਦੇਖ ਰਹੀ ਹੈ? ਮੇਰੀ ਆਵਾਜ਼ ਸੁਣਦੇ ਹੀ ਉਹ ਹੈਰਾਨ ਹੋ ਗਈ। ਉਸਨੇ ਤੁਰੰਤ ਲੈਪਟਾਪ ਦੀ ਸਕਰੀਨ ਬੰਦ ਕਰ ਦਿੱਤੀ ਤੇ ਮੇਰੇ ਵੱਲ ਦੇਖਿਆ। ਉਸ ਦੀਆਂ ਨਜ਼ਰਾਂ ਵਿੱਚ ਹਲਕੀ ਝਿਜਕ ਸੀ, ਪਰ ਉਸਨੇ ਕੁਝ ਨਹੀਂ ਕਿਹਾ। ਮੈਂ ਫਿਰ ਪੁੱਛਿਆ, ਕੀ ਹੋਇਆ ਬਹੂ, ਤੂੰ ਇੰਨੇ ਧਿਆਨ ਨਾਲ ਕੀ ਦੇਖ ਰਹੀ ਸੀ? ਪਰ ਉਸਨੇ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਤੇ ਜਾਣਬੁੱਝ ਕੇ ਗੱਲ ਨੂੰ ਬਦਲਣ ਦੀ ਕੋਸ਼ਿਸ਼ ਕੀਤੀ। ਉਸਨੇ ਕਿਹਾ, ਪਾਪਾ, ਤੁਸੀਂ ਇੱਥੇ ਕਿਉਂ ਆਏ? ਕੁਝ ਚਾਹੀਦਾ ਸੀ? ਮੈਂ ਮੁਸਕਰਾਉਂਦੇ ਹੋਏ ਕਿਹਾ, ਬਹੂ, ਸੱਚ ਕਹਾਂ ਤਾਂ ਮੈਨੂੰ ਭੁੱਖ ਲੱਗੀ ਹੈ, ਪਲੀਜ਼ ਕੁਝ ਖਾਣੇ ਦੇ ਲਈ ਬਣਾ ਦੇ।
ਉਹ ਤੁਰੰਤ ਉੱਠੀ ਤੇ ਬੋਲੀ, "ਠੀਕ ਹੈ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਕੁਝ ਤਿਆਰ ਕਰਦੀ ਹਾਂ।" ਇਸ ਤੋਂ ਬਾਅਦ ਉਹ ਜਲਦੀ ਕਮਰੇ ਤੋਂ ਬਾਹਰ ਚਲੀ ਗਈ। ਮੈਨੂੰ ਲੱਗਿਆ ਕਿ ਉਹ ਕੁਝ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਦੇ ਵਰਤਾਅ ਤੋਂ ਹਲਕੀ ਬੇਚੈਨੀ ਦਾ ਪਤਾ ਲੱਗ ਰਿਹਾ ਸੀ, ਜੋ ਮੈਨੂੰ ਸਪਸ਼ਟ ਰੂਪ ਨਾਲ ਦਿਸ ਰਹੀ ਸੀ। ਜਦੋਂ ਬਹੂ ਕਮਰੇ ਤੋਂ ਗਈ ਤਾਂ ਮੇਰੀ ਜਗਿਆਸਾ ਵੱਧਦੀ ਜਾ ਰਹੀ ਸੀ। ਮੈਂ ਸੋਚਿਆ, ਆਖਰ ਅਜਿਹਾ ਕੀ ਹੈ ਜੋ ਬਹੂ ਇੰਨੀ ਗੰਭੀਰਤਾ ਨਾਲ ਦੇਖ ਰਹੀ ਸੀ। ਮੇਰੇ ਆਉਣ ਤੇ ਉਸ ਨੇ ਇੰਨੀ ਜਲਦੀ ਲੈਪਟਾਪ ਬੰਦ ਕਰ ਦਿੱਤਾ। ਮੈਨੂੰ ਖੁਦ ਨੂੰ ਰੋਕਣਾ ਮੁਸ਼ਕਲ ਲੱਗਿਆ। ਮੈਂ ਹੌਲੀ ਜਿਹੀ ਬਹੂ ਦਾ ਲੈਪਟਾਪ ਚਾਲੂ ਕੀਤਾ। ਜਿਵੇਂ ਹੀ ਸਕਰੀਨ ਔਨ ਹੋਈ, ਮੈਂ ਹੈਰਾਨ ਹੋ ਗਿਆ। ਜੋ ਕੁਝ ਮੈਂ ਸਕਰੀਨ ਤੇ ਦੇਖਿਆ, ਉਸ ਨੂੰ ਦੇਖ ਕੇ ਤਾਂ ਮੇਰਾ ਮਨ ਵਿਚਲਿਤ ਹੋ ਗਿਆ। ਅਜਿਹਾ ਕੁਝ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਜੋ ਦ੍ਰਿਸ਼ ਸੀ, ਉਸ ਨੇ ਮੇਰੇ ਮਨ ਵਿੱਚ ਕਈ ਸਵਾਲ ਖੜ੍ਹੇ ਕਰ ਦਿੱਤੇ। ਹੁਣ ਮੈਨੂੰ ਸਮਝ ਵਿੱਚ ਆਉਣ ਲੱਗਿਆ ਸੀ ਕਿ ਬਹੂ ਇੰਨੀ ਬੇਚੈਨ ਕਿਉਂ ਸੀ ਤੇ ਕਿਉਂ ਉਸਨੇ ਲੈਪਟਾਪ ਤੁਰੰਤ ਬੰਦ ਕਰ ਦਿੱਤਾ ਸੀ। ਇਹ ਸੋਚ ਕੇ ਮੈਂ ਉਲਝਣ ਵਿੱਚ ਪੈ ਗਿਆ ਕਿ ਇਸ ਵਿਸ਼ੇ ਤੇ ਗੱਲ ਕਰਨੀ ਸਹੀ ਹੋਵੇਗੀ ਜਾਂ ਨਹੀਂ। ਉਸ ਸਮੇਂ ਮੈਨੂੰ ਬਹੂ ਦੇ ਪੈਰਾਂ ਦੀ ਆਵਾਜ਼ ਸੁਣਾਈ ਦਿੱਤੀ। ਉਹ ਵਾਪਸ ਕਮਰੇ ਵਿੱਚ ਆ ਰਹੀ ਸੀ। ਮੈਂ ਘਬਰਾਹਟ ਵਿੱਚ ਲੈਪਟਾਪ ਜਲਦੀ ਬੰਦ ਕਰ ਦਿੱਤਾ ਤੇ ਉਸ ਨੂੰ ਕੋਲ ਰੱਖ ਲਿਆ, ਜਿਵੇਂ ਮੈਂ ਕੁਝ ਦੇਖਿਆ ਹੀ ਨਾ ਹੋਵੇ। ਬਹੂ ਕਮਰੇ ਵਿੱਚ ਆਈ ਤੇ ਮੁਸਕਰਾਉਂਦੇ ਹੋਏ ਬੋਲੀ, "ਪਾਪਾ ਜੀ, ਮੈਂ ਤੁਹਾਡੇ ਲਈ ਖਾਣਾ ਬਣਾ ਦਿੱਤਾ। ਤੁਸੀਂ ਭੁੱਖੇ ਸੀ, ਇਸ ਲਈ ਮੈਂ ਜਲਦੀ ਕੁਝ ਤਿਆਰ ਕਰ ਦਿੱਤਾ। ਚਲੋ ਖਾਣਾ ਖਾ ਲਓ।" ਉਸ ਦੀ ਗੱਲ ਸੁਣ ਕੇ ਮੈਂ ਥੋੜ੍ਹਾ ਅਸਹਿਜ ਹੋ ਗਿਆ। ਮੇਰੇ ਮਨ ਵਿੱਚ ਖਿਆਲ ਆਇਆ ਕਿ ਸ਼ਾਇਦ ਮੈਂ ਉਸ ਨਾਲ ਸਿੱਧੀ ਗੱਲ ਕਰਾਂ। ਮੈਂ ਸੋਚਿਆ, ਜੇ ਮੈਂ ਨੂੰਹ ਤੋਂ ਪੁੱਛਾਂ ਤੇ ਕੀ ਉਹ ਮੇਰੇ ਨਾਲ ਆਪਣੇ ਮਨ ਦੀ ਗੱਲ ਕਰਨਾ ਚਾਹੁੰਦੀ ਹੈ ਜਾਂ ਉਸ ਨੂੰ ਕੋਈ ਦਿੱਕਤ ਹੈ, ਤਾਂ ਮੈਂ ਉਸ ਦਾ ਹੱਲ ਕਰ ਸਕਦਾ। ਸ਼ਾਇਦ ਉਹ ਨਾਰਾਜ਼ ਹੋ ਜਾਵੇਗੀ। ਇਹ ਸੋਚ ਕੇ ਮੈਂ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਮੈਂ ਸਮਝ ਗਿਆ ਸੀ ਕਿ ਇਹ ਵਿਸ਼ਾ ਸੰਵੇਦਨਸ਼ੀਲ ਹੈ ਤੇ ਇਸ ਨੂੰ ਬਿਨਾਂ ਉਸ ਦੀ ਮਰਜ਼ੀ ਦੇ ਛੇੜਨਾ ਠੀਕ ਨਹੀਂ ਹੋਵੇਗਾ। ਮੈਂ ਉਸ ਨੂੰ ਕੁਝ ਵੀ ਪੁੱਛਣ ਦਾ ਇਰਾਦਾ ਤਿਆਗ ਦਿੱਤਾ ਤੇ ਉਸ ਦੇ ਨਾਲ ਖਾਣਾ ਖਾਣ ਚਲਾ ਗਿਆ। ਇੱਕ ਰਾਤ ਜਦੋਂ ਸਭ ਕੁਝ ਸ਼ਾਂਤ ਸੀ ਤਾਂ ਮੈਂ ਆਪਣੀ ਨੂੰਹ ਦੇ ਕਮਰੇ ਵਿੱਚੋਂ ਹੌਲੀ-ਹੌਲੀ ਆਵਾਜ਼ਾਂ ਸੁਣੀਆਂ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਨਾਲ ਗੱਲ ਕਰ ਰਹੀ ਹੋਵੇ। ਆਵਾਜ਼ਾਂ ਸਪਸ਼ਟ ਸੀ, ਪਰ ਗੱਲਬਾਤ ਦੇ ਸੁਰ ਵਿੱਚ ਕੁਝ ਅਜਿਹਾ ਸੀ ਜਿਸ ਨੇ ਮੇਰੇ ਮਨ ਨੂੰ ਬੇਚੈਨ ਕਰ ਦਿੱਤਾ। ਸ਼ੁਰੂ ਵਿੱਚ ਮੈਂ ਉਸ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਮੇਂ ਨਾਲ ਮੇਰੀ ਜਗਿਆਸਾ ਵਧਣ ਲੱਗੀ। ਮੈਂ ਸੋਚਣ ਲੱਗਿਆ, ਇੰਨੀ ਰਾਤ ਨੂੰ ਬਹੂ ਕਿਸ ਨਾਲ ਗੱਲਾਂ ਕਰ ਰਹੀ ਹੈ? ਕੁਝ ਮਿੰਟਾਂ ਤੱਕ ਖੁਦ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਹੌਲੀ-ਹੌਲੀ ਬਹੂ ਦੇ ਕਮਰੇ ਵੱਲ ਵਧਿਆ। ਦਰਵਾਜ਼ਾ ਥੋੜ੍ਹਾ ਖੁੱਲ੍ਹਿਆ ਸੀ।
ਮੈਂ ਬਿਨਾਂ ਕੋਈ ਆਵਾਜ਼ ਕੀਤੇ ਅੰਦਰ ਝਾਕਣ ਦੀ ਕੋਸ਼ਿਸ਼ ਕੀਤੀ। ਬਹੂ ਫੋਨ ਤੇ ਕਿਸੇ ਨਾਲ ਗੱਲਾਂ ਕਰ ਰਹੀ ਸੀ। ਉਸ ਦੀ ਆਵਾਜ਼ ਹੌਲੀ-ਹੌਲੀ ਆ ਰਹੀ ਸੀ, ਪਰ ਗੱਲਬਾਤ ਦੇ ਕੁਝ ਸ਼ਬਦ ਮੇਰੇ ਕੰਨਾਂ ਤੱਕ ਪਹੁੰਚੇ। ਮੈਂ ਉਸ ਨੂੰ ਕਹਿੰਦੇ ਸੁਣਿਆ, "ਤੈਨੂੰ ਇਸ ਦੇ ਲਈ ਮੇਰੇ ਘਰੇ ਆਉਣਾ ਪਵੇਗਾ ਤੇ ਪੂਰੀ ਰਾਤ ਮੇਰੇ ਨਾਲ ਹੀ ਰਹਿਣਾ ਪਵੇਗਾ।" ਉਸ ਦੇ ਇਹ ਸ਼ਬਦ ਸੁਣ ਕੇ ਮੈਂ ਹੈਰਾਨ ਹੋ ਗਿਆ। ਮੇਰੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ ਤੇ ਮੇਰੇ ਮਨ ਵਿੱਚ ਕਈ ਸਵਾਲ ਉੱਠਣ ਲੱਗੇ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੇਰੀ ਬਹੂ ਇਸ ਤਰ੍ਹਾਂ ਗੱਲਾਂ ਕਰ ਰਹੀ ਹੈ। ਮੈਂ ਖੁਦ ਨੂੰ ਕਿਹਾ, ਮੈਂ ਇਹ ਕੀ ਸੁਣ ਰਿਹਾ? ਕੀ ਇਹ ਉਹੀ ਹੈ ਜਿਸ ਨੂੰ ਮੈਂ ਹਮੇਸ਼ਾ ਸਿੱਧੀ ਸਾਦੀ ਤੇ ਖੁਸ਼ ਮਿਜ਼ਾਜ ਔਰਤ ਸਮਝਦਾ ਸੀ? ਉਹ ਇਸ ਤਰ੍ਹਾਂ ਦੀ ਕਿਉਂ ਕਰ ਰਹੀ ਹੈ? ਕਿਸ ਨਾਲ ਗੱਲਾਂ ਕਰ ਰਹੀ ਹੈ? ਇਸ ਤੋਂ ਬਾਅਦ ਮੈਂ ਦੇਖਿਆ ਕਿ ਬਹੂ ਫੋਨ ਕੱਟਣ ਤੋਂ ਬਾਅਦ ਕਮਰੇ ਵਿੱਚ ਇੱਧਰ-ਉੱਧਰ ਘੁੰਮਣ ਲੱਗੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਚੀਜ਼ ਦੀ ਤਿਆਰੀ ਕਰ ਰਹੀ ਹੋਵੇ। ਉਸ ਦੀਆਂ ਹਰਕਤਾਂ ਨੇ ਮੇਰੇ ਮਨ ਵਿੱਚ ਹੋਰ ਵੀ ਜ਼ਿਆਦਾ ਸ਼ੱਕ ਭਰ ਦਿੱਤਾ। ਮੈਂ ਉੱਥੇ ਜ਼ਿਆਦਾ ਦੇਰ ਨਹੀਂ ਰੁਕ ਸਕਿਆ। ਮੈਂ ਸੋਚਿਆ, ਸ਼ਾਇਦ ਜੇ ਮੈਨੂੰ ਉਸਨੇ ਦੇਖ ਲਿਆ ਤਾਂ ਉਹ ਗਲਤ ਸਮਝ ਸਕਦੀ ਹੈ। ਇਸ ਲਈ ਮੈਂ ਹੌਲੀ-ਹੌਲੀ ਆਪਣੇ ਕਮਰੇ ਵਿੱਚ ਆ ਗਿਆ। ਆਪਣੇ ਬਿਸਤਰ ਤੇ ਲੇਟਦੇ ਹੀ ਮੇਰੇ ਮਨ ਵਿੱਚ ਨੂੰਹ ਦੀਆਂ ਗੱਲਾਂ ਤੇ ਉਸ ਦੀਆਂ ਹਰਕਤਾਂ ਘੁੰਮਣ ਲੱਗੀਆਂ। ਉਹ ਕਿਸ ਨਾਲ ਗੱਲ ਕਰ ਰਹੀ ਸੀ? ਕੀ ਉਹ ਸੱਚ ਵਿੱਚ ਕਿਸੇ ਨੂੰ ਘਰੇ ਬੁਲਾ ਰਹੀ ਸੀ? ਤੇ ਜੇ ਇਸ ਤਰ੍ਹਾਂ ਹੈ ਤਾਂ ਕਿਉਂ? ਉਸ ਰਾਤ ਮੈਂ ਸੌਣ ਦੀ ਬਹੁਤ ਕੋਸ਼ਿਸ਼ ਕਰਦਾ ਰਿਹਾ, ਪਰ ਮੇਰੀ ਬੇਚੈਨੀ ਮੈਨੂੰ ਸੌਣ ਨਹੀਂ ਦੇ ਰਹੀ ਸੀ। ਬਹੂ ਦੀਆਂ ਕਹੀਆਂ ਗੱਲਾਂ ਤੇ ਉਸ ਦੇ ਵਰਤਾਅ ਤੇ ਮੈਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੇਰੇ ਮਨ ਵਿੱਚ ਲਗਾਤਾਰ ਸਵਾਲ ਉੱਠਦੇ ਰਹੇ ਤੇ ਮੈਂ ਇਹ ਸੋਚਦਾ ਰਿਹਾ ਕਿ ਇਸ ਹਾਲਤ ਵਿੱਚ ਮੈਨੂੰ ਕੀ ਕਰਨਾ ਚਾਹੀਦਾ। ਸੁਬਹ ਜਦੋਂ ਮੈਂ ਆਪਣੇ ਕਮਰੇ ਤੋਂ ਬਾਹਰ ਆਇਆ ਤਾਂ ਦੇਖਿਆ ਕਿ ਬਹੂ ਨਹਾ ਕੇ ਕਮਰੇ ਤੋਂ ਬਾਹਰ ਆ ਰਹੀ ਸੀ। ਉਸ ਦੇ ਗਿੱਲੇ ਵਾਲਾਂ ਵਿੱਚ ਤੌਲੀਆ ਲਪੇਟਿਆ ਹੋਇਆ ਸੀ ਤੇ ਉਹ ਵਾਲ ਸੁਕਾਉਣ ਵਿੱਚ ਬਿਜ਼ੀ ਸੀ। ਉਸ ਦੀ ਸਾਦਗੀ ਤੇ ਤਾਜ਼ਗੀ ਦੇਖ ਕੇ ਮੈਨੂੰ ਚੰਗਾ ਲੱਗਿਆ, ਪਰ ਮੈਂ ਖੁਦ ਨੂੰ ਕੰਟਰੋਲ ਵਿੱਚ ਰੱਖਿਆ ਤੇ ਉਸ ਨੂੰ ਕਿਹਾ, "ਬਹੂ, ਮੈਨੂੰ ਨਾਸ਼ਤਾ ਦੇ ਦੇ, ਭੁੱਖ ਲੱਗ ਰਹੀ ਹੈ।" ਉਹ ਮੁਸਕਰਾਉਂਦੇ ਹੋਏ ਰਸੋਈ ਵਿੱਚ ਗਈ ਤੇ ਥੋੜ੍ਹੀ ਦੇਰ ਵਿੱਚ ਮੇਰੇ ਲਈ ਨਾਸ਼ਤਾ ਲੈ ਕੇ ਆਈ। ਜਦੋਂ ਉਹ ਮੇਰੇ ਕੋਲ ਨਾਸ਼ਤੇ ਦੇ ਨਾਲ ਆਈ ਤਾਂ ਅਚਾਨਕ ਉਸ ਦਾ ਪੈਰ ਤਿਲਕ ਗਿਆ। ਉਹ ਸੰਤੁਲਨ ਨਹੀਂ ਰੱਖ ਸਕੀ ਤੇ ਫਰਸ਼ ਤੇ ਡਿੱਗ ਗਈ। ਡਿੱਗਦੇ ਹੀ ਉਹ ਦਰਦ ਨਾਲ ਕੁਰਲਾਉਣ ਲੱਗੀ। ਮੈਂ ਘਬਰਾ ਗਿਆ ਤੇ ਤੁਰੰਤ ਉਸ ਦੀ ਮਦਦ ਦੇ ਲਈ ਝੁਕ ਗਿਆ ਤੇ ਉਸ ਦੇ ਦੋਨੇ ਹੱਥ ਮਜ਼ਬੂਤੀ ਨਾਲ ਫੜ ਲਏ ਤੇ ਉਸ ਨੂੰ ਸਹਾਰਾ ਦੇ ਕੇ ਚੁੱਕਣ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਉਸ ਦੇ ਹੱਥਾਂ ਨੂੰ ਛੂਹਿਆ ਤਾਂ ਮੈਨੂੰ ਇੱਕ ਅਲੱਗ ਜਿਹਾ ਅਹਿਸਾਸ ਹੋਇਆ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਲ ਸੀ। ਉਸ ਪਲ ਮੈਂ ਉਸ ਦੀਆਂ ਅੱਖਾਂ ਵਿੱਚ ਦੇਖਿਆ, ਉਸ ਦੀਆਂ ਅੱਖਾਂ ਵਿੱਚ ਹਲਕਾ ਦਰਦ ਸੀ, ਪਰ ਉਹਨਾਂ ਵਿੱਚ ਕੁਝ ਅਜਿਹਾ ਵੀ ਸੀ ਜਿਸ ਨੂੰ ਮੈਂ ਸਮਝ ਨਹੀਂ ਪਾ ਰਿਹਾ ਸੀ। ਮੈਂ ਉਸ ਨੂੰ ਚੁੱਕਣ ਦੇ ਬਹਾਨੇ ਉਸ ਦੇ ਹੱਥਾਂ ਨੂੰ ਥੋੜ੍ਹੀ ਦੇਰ ਤੱਕ ਮਜ਼ਬੂਤੀ ਨਾਲ ਫੜ ਕੇ ਰੱਖਿਆ। ਸ਼ਾਇਦ ਮੈਂ ਇਹ ਜਾਣਨਾ ਚਾਹੁੰਦਾ ਸੀ ਕਿ ਉਹ ਇਸ ਸਥਿਤੀ ਨੂੰ ਕਿਵੇਂ ਮਹਿਸੂਸ ਕਰ ਰਹੀ ਹੈ। ਬਹੂ ਨੇ ਮੇਰੇ ਵੱਲ ਦੇਖਿਆ, ਪਰ ਉਸ ਨੇ ਕੁਝ ਨਹੀਂ ਕਿਹਾ। ਉਸ ਦੀਆਂ ਨਜ਼ਰਾਂ ਵਿੱਚ ਨਾ ਕੋਈ ਵਿਰੋਧ ਸੀ ਤੇ ਨਾ ਹੀ ਕੋਈ ਸ਼ਿਕਾਇਤ ਸੀ। ਮੈਂ ਸੋਚਿਆ ਕਿ ਸ਼ਾਇਦ ਇਹ ਵੀ ਇਸ ਪਲ ਨੂੰ ਮਹਿਸੂਸ ਕਰ ਰਹੀ ਹੋਵੇਗੀ। ਥੋੜ੍ਹੀ ਦੇਰ ਬਾਅਦ ਮੈਂ ਉਸ ਨੂੰ ਉਠਾਉਣ ਵਿੱਚ ਮਦਦ ਕੀਤੀ। ਉਹ ਸੰਭਲ ਕੇ ਖੜ੍ਹੀ ਹੋ ਗਈ ਤੇ ਆਪਣੇ ਕੱਪੜਿਆਂ ਨੂੰ ਠੀਕ ਕਰਨ ਲੱਗੀ। ਮੈਂ ਉਸ ਨੂੰ ਪੁੱਛਿਆ, "ਬਹੂ, ਤੂੰ ਠੀਕ ਹੈ ਨਾ? ਕਿਤੇ ਸੱਟ ਤਾਂ ਨਹੀਂ ਲੱਗੀ?" ਉਹ ਮੁਸਕਰਾਈ ਤੇ ਬੋਲੀ, "ਮੈਂ ਠੀਕ ਹਾਂ ਪਾਪਾ ਜੀ, ਥੋੜ੍ਹਾ ਜਿਹਾ ਮੇਰਾ ਪੈਰ ਫਿਸਲ ਗਿਆ ਸੀ। ਤੁਸੀਂ ਬੈਠੋ, ਮੈਂ ਹੋਰ ਨਾਸ਼ਤਾ ਲੈ ਕੇ ਆਉਂਦੀ ਹਾਂ।" ਇਸ ਤੋਂ ਬਾਅਦ ਉਹ ਵਾਪਸ ਰਸੋਈ ਵਿੱਚ ਚਲੀ ਗਈ ਤੇ ਮੈਂ ਹਾਲ ਵਿੱਚ ਬੈਠਾ ਸੀ ਤਾਂ ਮੈਂ ਦੇਖਿਆ ਕਿ ਉਹ ਮੇਰੇ ਵੱਲ ਤਿਰਛੀ ਨਜ਼ਰ ਨਾਲ ਦੇਖ ਕੇ ਹੱਸ ਰਹੀ ਸੀ। ਹੁਣ ਮੈਨੂੰ ਵੀ ਬਹੂ ਦੇ ਬਾਰੇ ਵਿੱਚ ਇਸ ਤਰ੍ਹਾਂ ਵਿਚਾਰ ਆਉਣ ਲੱਗੇ ਸੀ, ਪਰ ਫਿਰ ਮੈਂ ਸੋਚਿਆ ਕਿ ਸਾਡੇ ਵਿੱਚ ਜੋ ਰਿਸ਼ਤਾ ਹੈ, ਉਸ ਨੂੰ ਮੈਂ ਬਦਨਾਮ ਨਹੀਂ ਹੋਣ ਦੇਵਾਂਗਾ। ਇਸ ਤੋਂ ਬਾਅਦ ਮੈਂ ਉਸ ਘਟਨਾ ਨੂੰ ਉੱਥੇ ਹੀ ਭੁਲਾ ਦਿੱਤਾ। ਨਾਸ਼ਤਾ ਕਰਨ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਆਪਣੇ ਕਮਰੇ ਵਿੱਚ ਆਰਾਮ ਕਰ ਰਿਹਾ ਸੀ ਤੇ ਗਹਿਰੀ ਨੀਂਦ ਵਿੱਚ ਸੀ। ਉਦੋਂ ਹੀ ਅਚਾਨਕ ਮੈਨੂੰ ਮਹਿਸੂਸ ਹੋਇਆ ਜਿਵੇਂ ਕੋਈ ਮੇਰੇ ਸਿਰ ਤੇ ਹੌਲੀ-ਹੌਲੀ ਹੱਥ ਫੇਰ ਰਿਹਾ ਹੋਵੇ। ਇਹ ਸਪਰਸ਼ ਬੇਹੱਦ ਕੋਮਲ ਤੇ ਪਿਆਰ ਭਰਿਆ ਸੀ, ਜਿਸ ਨੇ ਮੇਰੀ ਨੀਂਦ ਹੀ ਟਾਲ ਦਿੱਤੀ ਤੇ ਮੈਂ ਤੁਰੰਤ ਉੱਠ ਕੇ ਬੈਠ ਗਿਆ ਤੇ ਚਾਰੇ ਪਾਸੇ ਦੇਖਣ ਲੱਗਿਆ। ਮੇਰੇ ਸਾਹਮਣੇ ਮੇਰੀ ਬਹੂ ਬੈਠੀ ਸੀ। ਉਹ ਸ਼ਾਂਤ ਤੇ ਪਿਆਰ ਭਰੀਆਂ ਨਜ਼ਰਾਂ ਨਾਲ ਮੈਨੂੰ ਦੇਖ ਰਹੀ ਸੀ। ਉਸ ਦੇ ਹੱਥ ਅਜੇ ਵੀ ਮੇਰੇ ਸਿਰ ਤੇ ਸੀ। ਮੈਂ ਥੋੜ੍ਹਾ ਹੈਰਾਨ ਹੋ ਕੇ ਪੁੱਛਿਆ, "ਬਹੂ, ਤੂੰ ਇੱਥੇ ਇਸ ਸਮੇਂ, ਕੀ ਹੋਇਆ?" ਬਹੂ ਮੁਸਕਰਾਈ ਤੇ ਬੋਲੀ, "ਪਾਪਾ, ਤੁਹਾਨੂੰ ਹੈਰਾਨੀ ਕਿਉਂ ਹੋ ਰਹੀ ਹੈ? ਮੈਂ ਹੀ ਹਾਂ, ਚਿੰਤਾ ਨਾ ਕਰੋ। ਬਸ ਤੁਹਾਡੇ ਸਿਰ ਤੇ ਹੱਥ ਫੇਰਦੇ ਫੇਰਦੇ ਮੈਂ ਇੱਥੇ ਬੈਠ ਗਈ।" ਉਸ ਦੀ ਗੱਲ ਸੁਣ ਕੇ ਮੈਂ ਕੁਝ ਸਮਝ ਨਹੀਂ ਪਾਇਆ। ਮੈਨੂੰ ਉਸ ਦੇ ਵਰਤਾਅ ਦੇਖ ਕੇ ਹੈਰਾਨੀ ਹੋ ਰਹੀ ਸੀ, ਪਰ ਮੈਂ ਕੁਝ ਨਹੀਂ ਕਿਹਾ। ਤਾਂ ਬਹੂ ਨੇ ਗੰਭੀਰਤਾ ਨਾਲ ਮੈਨੂੰ ਪੁੱਛਿਆ, "ਪਾਪਾ, ਤੁਹਾਨੂੰ ਮੇਰੇ ਬਾਰੇ ਵਿੱਚ ਕੀ ਲੱਗਦਾ ਹੈ?" ਮੈਂ ਉਸ ਦੀ ਗੱਲ ਸੁਣ ਕੇ ਥੋੜ੍ਹਾ ਦੋ ਚਿੱਤੀ ਵਿੱਚ ਪੈ ਗਿਆ। ਮੈਂ ਜਵਾਬ ਦਿੱਤਾ, "ਮੈਨੂੰ ਸਮਝ ਨਹੀਂ ਆ ਰਿਹਾ, ਤੂੰ ਕੀ ਕਹਿਣਾ ਚਾਹੁੰਦੀ ਹੈ?" ਬਹੂ ਨੇ ਹਲਕੀ ਮੁਸਕਾਨ ਨਾਲ ਕਿਹਾ, "ਪਾਪਾ, ਮੈਂ ਜੋ ਕਹਿਣਾ ਚਾਹੁੰਦੀ ਹਾਂ, ਸ਼ਾਇਦ ਉਹ ਤੁਸੀਂ ਪਹਿਲਾਂ ਹੀ ਸਮਝ ਗਏ ਹੋਵੋਗੇ। ਮੇਰੇ ਦਿਲ ਦੀ ਗੱਲ ਤੁਹਾਨੂੰ ਪਤਾ ਲੱਗ ਗਈ ਹੋਵੇਗੀ। ਮੈਂ ਸਿਰਫ ਇਹ ਜਾਣਨਾ ਚਾਹੁੰਦੀ ਹਾਂ ਕਿ ਮੈਨੂੰ ਦੇਖ ਕੇ ਤੁਹਾਡੇ ਮਨ ਵਿੱਚ ਕਿਹੋ ਜਿਹੀ ਭਾਵਨਾ ਆਉਂਦੀ ਹੈ।" ਮੈਂ ਕਿਹਾ, "ਬਹੂ, ਜੇ ਮੈਂ ਤੈਨੂੰ ਸੱਚ ਦੱਸਾਂ ਤਾਂ ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਹੋਵੇਗਾ?" ਬਹੂ ਨੇ ਕਿਹਾ, "ਹਾਂ, ਬੋਲੋ, ਮੈਨੂੰ ਕੋਈ ਇਤਰਾਜ਼ ਨਹੀਂ।" ਮੈਂ ਕਿਹਾ, "ਬਹੂ, ਮੈਨੂੰ ਤੂੰ ਬਹੁਤ ਪਸੰਦ ਹੈ ਤੇ ਮੈਂ ਕਾਫੀ ਦਿਨਾਂ ਤੋਂ ਤੇਰੇ ਬਾਰੇ ਵਿੱਚ ਹੀ ਸੋਚ ਰਿਹਾ।" ਬਹੂ ਨੇ ਪੁੱਛਿਆ, "ਤੁਸੀਂ ਹੁਣ ਤੱਕ ਕਿਸ ਦਾ ਇੰਤਜ਼ਾਰ ਕਰ ਰਹੇ ਸੀ?" ਮੈਂ ਕਿਹਾ, "ਸਾਡਾ ਇੱਕ ਪਵਿੱਤਰ ਰਿਸ਼ਤਾ ਹੈ ਨੂੰਹ ਤੇ ਸਹੁਰੇ ਦਾ, ਮੈਂ ਨਹੀਂ ਚਾਹੁੰਦਾ ਕਿ ਇਹ ਬਦਨਾਮ ਹੋਵੇ। ਮੇਰੇ ਇਹ ਬੋਲਣ ਤੇ ਬਹੂ ਹੱਸਣ ਲੱਗੀ ਤੇ ਬੋਲੀ, ਪਾਪਾ, ਹੁਣ ਤੁਸੀਂ ਹੀ ਮੈਨੂੰ ਖੁਸ਼ੀ ਦੇ ਸਕਦੇ ਹੋ। ਤਾਂ ਮੈਂ ਕਿਹਾ, ਬਹੂ, ਇਹ ਸਹੀ ਮੌਕਾ ਹੈ। ਫਿਰ ਮੈਂ ਬਹੂ ਨੂੰ ਗਲੇ ਲਗਾ ਲਿਆ ਤੇ ਕਿਹਾ, ਹੁਣ ਹੋਰ ਬੇਚੈਨ ਨਹੀਂ ਹੋਣ ਦਿੰਦਾ, ਚਲੋ ਜਲਦੀ ਹੀ ਆਪਾਂ ਵੀ ਆਨੰਦ ਲੈਂਦੇ ਹਾਂ। ਫਿਰ ਅਸੀਂ ਉਸ ਰਾਤ 3-4 ਵਾਰ ਆਨੰਦ ਲਿਆ। ਉਸ ਦਿਨ ਤੋਂ ਆਪਣੇ ਲੈਪਟਾਪ ਦੇ ਨਾਲ ਆਪਣੇ ਕਮਰੇ ਵਿੱਚ ਉਹ ਬੈਠੀ ਸੀ ਤੇ ਜਦੋਂ ਤੂੰ ਨਾਸ਼ਤਾ ਬਣਾਉਣ ਦੇ ਲਈ ਰਸੋਈ ਵਿੱਚ ਗਈ ਸੀ ਤਾਂ ਮੈਂ ਤੇਰੇ ਲੈਪਟਾਪ ਵਿੱਚ ਜੋ ਦੇਖਿਆ, ਉਸ ਨਾਲ ਮੈਨੂੰ ਇਹ ਸਮਝ ਵਿੱਚ ਆਇਆ ਕਿ ਜੋ ਖੁਸ਼ੀ ਤੈਨੂੰ ਚਾਹੀਦੀ ਹੈ, ਉਹ ਮੈਂ ਤੈਨੂੰ ਦੇ ਸਕਦਾ ਹਾਂ। ਇਸ ਲਈ ਮੈਂ ਅੱਜ ਇਹ ਸਹੀ ਮੌਕੇ ਦਾ ਫਾਇਦਾ ਚੱਕ ਕੇ ਤੈਨੂੰ ਖੁਸ਼ੀ ਦਿੱਤੀ ਹੈ। ਫਿਰ ਬਹੂ ਨੇ ਕਿਹਾ, ਪਾਪਾ, ਜਦੋਂ ਤੁਹਾਡਾ ਬੇਟਾ ਮੈਨੂੰ ਛੱਡ ਕੇ ਗਿਆ ਸੀ ਤਾਂ ਮੈਨੂੰ ਬਹੁਤ ਸਾਰੀ ਆਰਥਿਕ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਮੈਂ ਕਿਹਾ, ਪਰ ਬਹੂ, ਤੇਰਾ ਕਹਿਣਾ ਸੀ ਕਿ ਤੇਰਾ ਬੇਟਾ ਗੁੱਸੇ ਵਿੱਚ ਕਿਤੇ ਚਲਾ ਗਿਆ। ਬਹੂ ਨੇ ਕਿਹਾ, ਮੈਂ ਤੁਹਾਨੂੰ ਝੂਠ ਬੋਲਿਆ ਸੀ। ਮੈਨੂੰ ਲੱਗਿਆ ਕਿ ਤੁਸੀਂ ਇੰਨੇ ਦਿਨਾਂ ਬਾਅਦ ਆਏ ਹੋ ਤੇ ਤੁਸੀਂ ਆ ਕੇ ਪਰੇਸ਼ਾਨ ਨਾ ਹੋ। ਜੇ ਤੁਸੀਂ ਪਰੇਸ਼ਾਨ ਹੁੰਦੇ ਤਾਂ ਮੈਨੂੰ ਚੰਗਾ ਨਹੀਂ ਲੱਗਦਾ। ਬਹੂ ਨੇ ਕਿਹਾ, ਜਦੋਂ ਉਹ ਮੈਨੂੰ ਛੱਡ ਕੇ ਗਿਆ ਸੀ, ਉਦੋਂ ਤੋਂ ਮੇਰੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ ਸੀ। ਇਹ ਕਹਿ ਕੇ ਉਹ ਉਦਾਸ ਹੋ ਗਈ ਤੇ ਮੈਂ ਕਿਹਾ, ਬਹੂ, ਤੂੰ ਉਦਾਸ ਨਾ ਹੋ, ਜਦੋਂ ਤੱਕ ਮੇਰਾ ਬੇਟਾ ਤੇਰੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦਾ, ਉਦੋਂ ਤੱਕ ਮੈਂ ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰੂੰਗਾ। ਇਹ ਸੁਣ ਕੇ ਬਹੂ ਦੇ ਚਿਹਰੇ ਤੇ ਮੁਸਕਾਨ ਆ ਗਈ। ਉਸ ਤੋਂ ਬਾਅਦ ਉਹ ਨਾਸ਼ਤਾ ਬਣਾਉਣ ਰਸੋਈ ਵਿੱਚ ਚਲੀ ਗਈ। ਮੈਂ ਬਹੂ ਦੇ ਘਰ ਵਿੱਚ 6 ਮਹੀਨੇ ਰਿਹਾ ਤੇ 6 ਮਹੀਨੇ ਮੈਂ ਰੋਜ਼ ਉਸ ਦੇ ਨਾਲ ਸਮਾਂ ਬਿਤਾਇਆ। ਦੋਸਤੋ, ਜਦੋਂ ਕਿਸੇ ਔਰਤ ਨੂੰ ਆਪਣੇ ਪਤੀ ਤੋਂ ਮਾਨਸਿਕ, ਭਾਵਨਾਤਮਕ ਜਾਂ ਸਰੀਰਕ ਸੰਤੋਸ਼ ਨਹੀਂ ਮਿਲਦਾ, ਤਾਂ ਉਹ ਬਾਹਰ ਕਿਤੇ ਹੋਰ ਇਸ ਸੰਤੋਸ਼ ਦੀ ਖੋਜ ਕਰ ਸਕਦੀ ਹੈ। ਜੇ ਕਿਸੇ ਔਰਤ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਉਹ ਆਪਣੇ ਸੁੱਖ ਦੇ ਲਈ ਦੂਸਰਿਆਂ ਨਾਲ ਜੁੜਨ ਦੀ ਕੋਸ਼ਿਸ਼ ਕਰ ਸਕਦੀ ਹੈ। ਪਤੀ ਨੂੰ ਆਪਣੀ ਪਤਨੀ ਦੀਆਂ ਭਾਵਨਾਤਮਕ ਅਤੇ ਸਰੀਰਕ ਜ਼ਰੂਰਤਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਤਾਂ ਕਿ ਉਹ ਕਿਸੇ ਗਲਤ ਰਸਤੇ ਤੇ ਨਾ ਪੈ ਜਾਵੇ ਤੇ ਆਪਣੇ ਰਿਸ਼ਤੇ ਵਿੱਚ ਸੰਤੁਸ਼ਟ ਰਹੇ। ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।